ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਮੈਂ ਇਸ ਸੰਦਰਭ ਵਿੱਚ ਬਣਾਉਣੀ ਚਾਹਾਂਗਾ ਵੀ ਤਿਰੀਆ ਚਰਿੱਤਰ ਦੇ ਅੰਦਰ ਆਈ ਹੋਈ ਅਸਲੀਲਤਾ, ਉਹਦੇ ਬਾਰੇ ਜਦੋਂ ਕਿਧਰੇ ਗੱਲਬਾਤ ਹੁੰਦੀ ਏ, ਵਿਚਾਰ ਚਰਚਾ ਹੁੰਦੀ ਏ, ਤੇ ਬਹੁਤ ਵਾਰੀ ਸੁਭਾਵਕ ਇੱਕ ਗੱਲ ਸਾਹਮਣੇ ਆ ਜਾਂਦੀ ਏ। ਜਿਨ੍ਹਾਂ ਲੋਕਾਂ ਨੇ ਇਹ ਗੱਲ ਮੰਨ ਲਈ ਹੁੰਦੀ ਏ ਨਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਹੀਂ ਮੰਨਣਾ, ਪ੍ਰਚਾਰਕ ਦੀ ਤੇ ਛੱਡੋ, ਕਿਸੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਵੀ ਨਹੀਂ ਮੰਨਣੀ, ਉਹ ਇਹ ਵਿਚਾਰ ਕੱਢ ਕੇ ਸਾਹਮਣੇ ਲਿਆਉਂਦੇ ਨੇ, ਵੇਖੋ ਜੀ gurbani ਦੇ ਅੰਦਰ ਵੀ ਤੇ ਲਿਖਿਆ ਹੈ ਵੀ ਗੌਤਮ ਤਪਾ ਅਹਿਲਿਆ ਨਾਰੀ ਤਿਸ ਦੇਖ ਇੰਦਰ ਲੁਭਾਇਆ, ਸਹਿ ਸਰੀਰ ਚਿਹਨ ਭੱਗ ਹੋਵੇ ਤਾਂ ਮਨ ਪਛੋਤਾਇਆ। ਅਖੇ ਭੱਗ ਲਫ਼ਜ਼ gurbani ਵਿੱਚ ਵੀ ਆਇਆ। ਇਹ ਮੈਂ ਦੱਸ ਦੇਣਾ ਵੀ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ ਰਾਗ ਪ੍ਰਭਾਤੀ ਵਿੱਚ ਅੰਗ ਤੇਰਾਂ ਸੌ ਚੁਤਾਲੀ ਦੇ ਉੱਤੇ, ਪੇਜ ਨੰਬਰ ਤੇਰਾਂ ਸੌ ਚੁਤਾਲੀ ਪੜ੍ਹ ਲਿਓ ਤੇ ਪੜ੍ਹ ਕੇ ਵੇਖਿਓ ਵੀ ਕਿਸ ਕਨਸੈਪਟ ਵਿੱਚ ਗੱਲ ਕੀਤੀ ਜਾ ਰਹੀ ਹੈ। ਫਿਰ ਠੀਕ ਅਗਰ ਪੜ੍ਹਨ ਦਾ ਤਹੱਈਆ ਕਰੋ, ਯਤਨ ਪ੍ਰਯਤਨ ਕਰੋ ਤੇ ਤਿਰੀਆ ਚਰਿੱਤਰ ਪੜ੍ਹਿਓ ਤੇ ਉਹ ਪੜ੍ਹ ਕੇ ਵੇਖ ਵੇਖਿਓ ਵੀ ਗੱਲ ਕਿਸ ਕਨਸੈਪਟ ਦੇ ਸੰਦਰਭ ਦੇ ਅੰਦਰ ਕੀਤੀ ਜਾ ਰਹੀ ਹੈ। ਹੁਣ ਇੱਕ ਨੁਕਤਾ ਨੋਟ ਕਰਿਓ ਵੀ ਮਸਲਾ ਇਹ ਨਹੀਂ ਹੁੰਦਾ ਵੀ ਗੱਲ ਕੀ ਕੀਤੀ ਜਾ ਰਹੀ, ਮਸਲਾ ਇਹ ਹੁੰਦਾ ਹੈ ਉਹ ਗੱਲ ਕਿਸ ਕਨਸੈਪਟ ਦੇ ਵਿੱਚ ਕੀਤੀ ਜਾ ਰਹੀ ਹੈ, ਉਹਦਾ ਵਿਸ਼ਾ ਵਸਤੂ ਕੀ ਹੈ, ਵਿਸ਼ਾ ਵਿਚਾਰ ਕੀ ਹੈ, ਉਹਦਾ ਸੰਦਰਭ ਕੀ ਹੈ, ਕਿਸ ਸੰਦਰਭ ਦੇ ਹਿੱਤ ਉਹ ਗੱਲ ਬੋਲੀ ਜਾ ਰਹੀ ਹੈ, ਲਿਖੀ ਜਾ ਰਹੀ ਹੈ, ਪੜ੍ਹੀ ਜਾ ਰਹੀ ਹੈ, ਪ੍ਰਚਾਰੀ ਜਾ ਰਹੀ ਹੈ, ਸੁਣੀ ਤੇ ਸੁਣਾਈ ਜਾ ਰਹੀ ਹੈ, ਉਹਦਾ ਵਿਸ਼ਾ ਕੀ ਹੈ। ਇੱਕ ਪਾਸੇ gurbani ਦਾ ਸ਼ਬਦ ਪੜ੍ਹਿਓ ਔਰ ਆਪ ਪੜ੍ਹਿਓ, ਮੈਂ ਤਾਂ ਕਹਿ ਰਿਹਾ ਕਿਉਂਕਿ ਜੇ ਤੁਸੀਂ ਸੁਣਿਆ ਤੇ ਸੁਣ ਕੇ ਜਿਹੜੇ ਦਸਮ ਦੀ ਹਮਾਇਤੀ ਕਰਨ ਵਾਲੇ ਨੇ, ਜਿਹੜੇ ਬਚਿੱਤਰ ਨਾਟਕ ਨੂੰ ਸਹੀ ਮੰਨਣ ਵਾਲੇ ਨੇ, ਉਹਨਾਂ ਇੱਕੋ ਹੀ ਗੱਲ ਕਹਿਣੀ, ਵੇਖੋ ਜੀ ਸਹੀ ਇਹ ਗੁਰੂ ਗੋਬਿੰਦ ਸਿੰਘ ਦੀ ਲਿਖਤ ਹੈ। ਤੇ ਜੇ ਪੁੱਛ ਲਈਏ ਪੜ੍ਹਿਆ ਨਹੀਂ ਜੀ, ਜੇ ਪੁੱਛ ਲਈਏ ਸੁਣਿਆ ਨਹੀਂ ਜੀ, ਬਸ ਇੱਕੋ ਹੀ ਰੱਟਾ ਲਾਈ ਜਾਣਾ ਹੈ, ਰਟਣ ਕਰੀ ਜਾਣਾ ਹੈ, ਵੇਖੋ ਜੀ ਤੁਸੀਂ ਗਲਤ ਬੋਲਦੇ ਹੋ, ਗਲਤ ਬੋਲਦੇ ਹੋ। ਮੈਂ ਤੇ ਪੈਰਲਲ ਬਰਾਬਰ gurbani ਦਾ ਸ਼ਬਦ ਰੱਖ ਕੇ ਗੱਲ ਕਰ ਰਿਹਾ ਬਈ ਜਿਹੜੇ ਸ਼ਬਦ ਦੇ ਅੰਦਰ ਆਹ ਗੱਲ ਆਈ ਉਹ ਸ਼ਬਦ ਨੂੰ ਪੜ੍ਹ ਲਿਓ ਤੇ ਦੂਸਰੇ ਪਾਸੇ ਤ੍ਰਿਆ ਚਰਿੱਤਰ ਨੂੰ ਪੜ੍ਹ ਲਿਓ ਤੇ ਕਨਸੈਪਟ ਵੇਖਿਓ ਵੀ ਕਨਸੈਪਟ ਕੀ ਹੈ। ਹੁਣ ਮੈਂ ਅਗਲੇ ਪਾਸੇ ਚੱਲਦਾ। ਜਿਹੜਾ ਹੈ ਨਾ ਤ੍ਰਿਆ ਚਰਿੱਤਰ, ਉਹਦੇ ਅੰਦਰ ਕਿਸੇ ਵੀ ਉੱਚੇ ਸੁੱਚੇ ਚੰਗੇ ਕਿਰਦਾਰ ਦੀ ਘਾੜਤ ਘੜੀ ਜਾਏ ਐਵੇਂ ਦੀ ਗੱਲ ਨਹੀਂ ਹੈ। ਇਨਸਾਨੀਅਤ ਬੰਦੇ ਨੂੰ ਸਿਖਾਈ ਜਾਏ, sikhi ਜਾਏ, ਐਵੇਂ ਦੀ ਗੱਲ ਨਹੀਂ ਹੈ। ਫਿਰ ਤੁਸੀਂ ਕਹੋਗੇ ਵੀ ਉਹਦੇ ਅੰਦਰ ਹੈ ਕੀ? ਮੈਂ ਦੁਬਾਰਾ ਇੱਕ ਗੱਲ ਨੂੰ ਰਿਪੀਟ ਕਰ ਲਿਆ, ਪੜ੍ਹ ਕੇ ਵੇਖਿਓ। ਉਹਦੇ ਅੰਦਰ ਇਹ ਤ੍ਰਿਆ ਚਰਿੱਤਰ ਦੇ ਅੰਦਰ ਸਿਰਫ ਇੱਕ ਔਰਤ ਦੀ ਬਦਨਾਮੀ, ਔਰਤ ਦੀ ਤੋਹੀਨ, ਔਰਤ ਦੇ ਮੱਥੇ ਦੇ ਉੱਤੇ ਕਲੰਕ, ਆਹ ਕੁਝ ਹੀ, ਇਸ ਤੋਂ ਵੱਧ ਉਸ ਤਿਰਿਆ ਚਰਿੱਤਰ ਦੇ ਅੰਦਰ ਕੁਝ ਵੀ ਨਹੀਂ। ਇੱਕ ਹੋਰ ਨੁਕਤਾ, ਉਸ ਤਿਰਿਆ ਚਰਿੱਤਰ ਦੇ ਅੰਦਰ ਅਸਲੀਲਤਾ ਭਰੀ ਪਈ ਹੈ, ਜਿਹੜੀ ਅਸਲੀਲਤਾ ਕੋਕ ਸ਼ਾਸਤਰ ਵਿੱਚ ਵੀ ਨਹੀਂ ਹੈ। ਜਿਹੜੀ ਅਸਲੀਲਤਾ ਆਮ ਬੋਲਣ ਸੁਣਨ ਲੱਗਿਆਂ ਤੁਸੀਂ ਸ਼ਰਮ ਖਾ ਜਾਓਗੇ ਵੀ ਇਹ ਮੈਂ ਕੀ ਸੁਣ ਰਿਹਾ ਜਾਂ ਕੀ ਬੋਲ ਰਿਹਾ। ਉਹ ਅਸਲੀਲਤਾ, ਉਹ ਗੰਦੇ ਵਿਚਾਰ, ਉਹ ਕੂੜਾ ਕਰਕਟ ਤਿਰਿਆ ਚਰਿੱਤਰ ਦੇ ਅੰਦਰ ਭਰਿਆ ਪਿਆ। ਚਲੋ ਮੈਂ ਗੱਲ ਕਰ ਰਿਹਾ ਸਾਂ ਵੀ ਉਸ ਤਿਰਿਆ ਚਰਿੱਤਰ ਦੇ ਅੰਦਰ ਜੋ ਕੁਝ ਹੈ ਉਹ ਹੈ ਔਰਤ ਦੇ ਮੱਥੇ ਦੇ ਉੱਤੇ ਕਲੰਕ, ਔਰਤ ਦੀ ਬਦਨਾਮੀ, ਔਰਤ ਨੂੰ ਨੀਵਾਂ ਵਿਖਾਉਣਾ, ਔਰਤ ਤੇ ਵਿਸ਼ਵਾਸ ਨਾ ਕਰਨਾ, ਔਰਤ ਬਾਰੇ ਗਲਤ ਮਲਤ ਬੋਲਿਆ। ਹੁਣ ਮੈਂ ਗੁਰੂ ਨਾਨਕ ਸਾਹਿਬ ਜੀ ਤੋਂ ਗੱਲ ਫੇਰ ਸ਼ੁਰੂ ਕਰ ਲੈਣਾ ਤਾਂ ਕਿ ਤੁਹਾਡੀ ਪਕੜ ਵਿੱਚ ਚੰਗੀ ਤਰ੍ਹਾਂ ਆ ਜਾਏ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਨੌਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ gurbani ਦਾ ਇੱਕ ਅੱਖਰ ਕੱਢ ਕੇ ਲਿਆਓ, ਇੱਕ ਪੰਕਤੀ ਕੱਢ ਕੇ ਲਿਆਓ ਜਿਸ ਸਤਰ ਦੇ ਅੰਦਰ ਔਰਤ ਨੂੰ ਨੀਵਾਂ ਵਿਖਾਉਣ ਦਾ ਯਤਨ ਕੀਤਾ ਗਿਆ ਹੋਵੇ। ਚੈਲੰਜ ਹੈ, ਇੱਕ ਵੀ ਲਫ਼ਜ਼ ਇਦਾਂ ਦਾ ਕੱਢ ਕੇ ਲਿਆਓ ਜਿਸ ਲਫ਼ਜ਼ ਦੇ ਅੰਦਰ ਔਰਤ ਨੂੰ ਮਾੜਾ ਗਿਣਿਆ ਹੋਵੇ, ਜਤਾਇਆ ਹੋਵੇ, ਵਿਖਾਇਆ ਹੋਵੇ, ਉਹਦੇ ਤੇ ਵਿਸ਼ਵਾਸ ਨਾ ਕਰਨ ਦੀ ਗੱਲ ਕੀਤੀ ਹੋਵੇ, ਬਲਕਿ ਇਹਦੇ ਉਲਟ ਵਿਚਾਰ ਤੁਹਾਨੂੰ ਮਿਲੇਗਾ। ਜਿਹੜੇ ਔਰਤ ਨੂੰ ਮੰਦਾ ਕਹਿੰਦੇ ਨੇ ਉਹਨਾਂ ਲਈ ਇਹ ਲਫ਼ਜ਼ ਆਸਾ ਦੀ ਵਾਰ ਦੇ ਅੰਦਰ ਪੜ੍ਹ ਲਿਓ, ਪੇਜ ਨੰਬਰ ਚਾਰ ਸੌ ਤਿਹੱਤਰ ਦੇ ਉੱਤੇ। ਉੱਥੇ ਗੁਰੂ ਨਾਨਕ ਸਾਹਿਬ ਜੀ ਦਾ ਬੋਲ ਏ, ਉਹ ਕਹਿੰਦੇ ਨੇ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ। ਭੰਡ ਮੈਨੇ ਔਰਤ, ਭੰਡ ਮੈਨੇ ਇਸਤਰੀ। ਕਹਿਣ ਲੱਗੇ ਭੰਡ ਨਿੰਮੀਏ, ਨਿੰਮੀਏ ਮੈਨੇ ਉਹਦੇ ਅੰਦਰ ਹੀ ਨਿੰਮਿਆ ਜਾਂਦਾ ਹੈ, ਬਣਦਾ ਹੈ, ਢਾਂਚਾ ਜਿਹੜਾ ਬੰਦੇ ਦਾ ਬਣਦਾ ਹੈ, ਪੁਤਲਾ ਬਣਦਾ ਹੈ, ਉਹ ਭੰਡ ਦੇ ਗਰਭ ਦੇ ਅੰਦਰ ਬਣਦਾ ਹੈ ਤੇ ਭੰਡ ਤੋਂ ਹੀ ਇਹਦਾ ਜਨਮ ਹੁੰਦਾ ਹੈ। ਭੰਡ ਦੇ ਨਾਲ ਮੰਗਣੀ, ਭੰਡ ਦੇ ਨਾਲ ਵਿਆਹ, ਭੰਡ ਮੈਨੇ ਔਰਤ। ਕਹਿੰਦੇ ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ। ਇਹਦੇ ਨਾਲ ਹੀ ਇਹਦੀ ਦੋਸਤੀ ਬਣਦੀ ਹੈ, ਮੇਲ ਮਿਲਾਪ ਹੁੰਦਾ, ਇਹਦੇ ਤੋਂ ਹੀ ਅੱਗੇ ਸਮਾਜ ਦੀ ਤਰੱਕੀ ਦਾ ਰਾਹ ਚੱਲਦਾ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਧਾਨ। ਕਹਿਣ ਲੱਗੇ ਜੇ ਕੁਦਰਤੀ ਘਰ ਵਾਲੀ ਮਰ ਜਾਏ ਤੇ ਕਹਿਣ ਲੱਗੇ ਦੂਸਰੀ ਘਰ ਵਾਲੀ ਨੂੰ ਲੱਭੀ ਦਾ ਹੈ, ਵਿਆਹੀ ਦਾ ਹੈ, ਪਰਨਾਈ ਦਾ ਹੈ। ਕਿਉਂ? ਕਿਉਂਕਿ ਇਹਦੇ ਨਾਲ ਬੰਧਾਨ, ਬੰਧਾਨ ਮੈਨੇ ਰਿਸ਼ਤੇਦਾਰੀ ਬਣਦੀ ਹੈ, ਕੁੱਲ ਅੱਗੇ ਵੱਧਦੀ ਹੈ, ਆਪਣੀ ਅੰਸ ਬੰਸ ਅੱਗੇ ਵੱਧਦੀ ਹੈ। ਤੇ ਕਹਿਣ ਲੱਗੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਉਹਨੂੰ ਮੰਦਾ ਕਿਉਂ ਕਹਿ ਰਹੇ ਹੋ ਜਿਹਦੀ ਕੁੱਖ ਤੋਂ ਪੀਰਾਂ, ਪੈਗੰਬਰਾਂ, ਰਹਿਬਰੀ ਪੁਰਸ਼ਾਂ ਨੇ, ਦਾਰਸ਼ਨਿਕਾਂ ਨੇ, ਫਿਲਾਸਫਰਾਂ ਨੇ, ਰਾਜਿਆਂ ਨੇ, ਮਹਾਰਾਜਿਆਂ ਨੇ ਜਨਮ ਲਿਆ। ਕਹਿਣ ਲੱਗੇ ਉਹਨੂੰ ਮੰਦਾ ਕਿਉਂ ਕਹਿੰਦੇ ਹੋ? ਤੇ ਹੁਣ ਠੀਕ ਇਹ ਗੱਲ ਗੁਰੂ ਨਾਨਕ ਸਾਹਿਬ ਕਰ ਰਹੇ ਨੇ, ਤੇ ਜੇ ਤੁਸੀਂ ਮੰਨਦੇ ਹੋ, ਅਸੀਂ ਨਹੀਂ ਮੰਨਦੇ, ਅਸੀਂ ਤੇ ਕਹਿੰਦੇ ਹੋ ਗੁਰੂ ਗੋਬਿੰਦ ਸਿੰਘ ਦੇ ਮੱਥੇ ਤੇ ਕਲੰਕ ਲਾਇਆ ਤੁਸੀਂ, ਕਲੰਕ ਤਿਰਿਆ ਚਰਿੱਤਰ ਦੇ ਨਾਂ ਦਾ ਕਲੰਕ। ਪਰ ਜਿਹੜੇ ਤੁਸੀਂ ਮੰਨਦੇ ਹੋ ਉਹਦੇ ਅੰਦਰ ਦੱਸੋ ਵੀ ਇਸ ਬਾਣੀ ਦੇ ਤੁੱਲ ਇੱਕ ਵੀ ਗੱਲ ਆਈ?
ਇਸ ਬਾਣੀ ਦੇ ਬਰਾਬਰ ਦਾ ਉਹਦਾ ਕੱਦ ਹੈ? ਇੱਧਰ ਭੰਡ ਨੂੰ ਚੰਗਾ ਕਿਹਾ ਜਾ ਰਿਹਾ, ਉਧਰ ਕਿਹਾ ਜਾ ਰਿਹਾ ਭੰਡ ਤੇ ਵਿਸ਼ਵਾਸ ਨਾ ਕਰੋ। ਔਰ ਕਈ ਤੌਰ ਤਰੀਕਿਆਂ ਦੇ ਨਾਲ ਗੱਲਾਂ ਬੋਲਣ ਲੱਗਿਆ, ਜੇ ਮੈਂ ਚਰਿੱਤਰ ਬੋਲ ਬੋਲ ਕੇ ਦੱਸਣ ਲੱਗਾ ਨਾ ਤੇ ਬੰਦਾ ਸ਼ਰਮਾ ਜਾਂਦਾ ਹੈ। ਤੁਸੀਂ ਵੀ ਕਹੋਗੇ ਬੋਲ ਕੀ ਰਿਹਾ, ਇੰਨੀ ਅਸਲੀਲਤਾ ਉਹਦੇ ਅੰਦਰ ਭਰੀ। ਪਹਿਲੇ ਗੁਰੂ ਸਾਹਿਬਾਨਾਂ ਨੇ ਔਰਤ ਦੇ ਵਿਰੁੱਧ ਕੋਈ ਗੱਲ ਨਹੀਂ ਕੀਤੀ, ਔਰਤ ਦੀ ਤੋਹੀਨ ਨਹੀਂ ਕੀਤੀ, ਉਹਦੇ ਤੇ ਵਿਸ਼ਵਾਸ ਨਾ ਕੀਤਾ ਜਾਏ ਇਦਾਂ ਦੀ ਗੱਲ ਨਹੀਂ ਕੀਤੀ। ਫਿਰ ਨਾਲੇ ਤੁਸੀਂ ਇੱਕ ਗੱਲ ਇਹ ਕਹਿੰਦੇ ਹੋ ਵੀ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜੋਤ ਇੱਕ ਹੈ, ਤੇ ਜੇ ਜੋਤ ਇੱਕ ਹੈ ਤੇ ਪਹਿਲੇ ਨੌ ਸਰੀਰਾਂ ਦੇ ਅੰਦਰ ਜਦੋਂ ਉਹ ਜੋਤ ਚੱਲੀ ਤੇ ਐਸਾ ਕੁਝ ਬੋਲਣ ਦੀ ਲੋੜ ਨਾ ਪਈ, ਤੇ ਦਸਵੇਂ ਸਰੀਰ ਦੇ ਅੰਦਰ ਆ ਕੇ ਉਸ ਜੋਤ ਨੂੰ ਐਦਾਂ ਦਾ ਬੋਲਣ ਦੀ ਕੀ ਲੋੜ ਪੈ ਗਈ ਕਿ ਪਾਤਸ਼ਾਹ, ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਜੀਵਨ ਦੇ ਅੰਦਰ ਕੋਈ ਘਟਨਾ ਘਟੀ ਜਿਸ ਕਰਕੇ ਉਹ ਫੈੜ ਹੋ ਗਏ? ਤੇ ਮੈਂ ਇੱਕ ਗੱਲ ਕਹਿਣਾ, ਜੇ ਫੈੜ ਹੀ ਹੋ ਗਏ ਤੇ ਫਿਰ ਉਹ ਗੁਰੂ ਕਾਹਦੇ ਹੋਏ? ਗੁਰੂ ਫੈੜ ਨਹੀਂ ਹੁੰਦਾ, ਗੁਰੂ ਘਬਰਾਉਂਦਾ ਨਹੀਂ, ਐਦਾਂ ਦੀ ਗੱਲ ਕਦੇ ਵੀ ਨਹੀਂ। ਬੇਈਮਾਨ ਬੰਦੇ ਇਕੱਠੇ ਹੋਣ ਨਾ, ਕਿਧਰੇ ਇਕੱਠੇ ਬੈਠੇ ਹੋਣ, ਤੇ ਉਹ ਇੱਕ ਗੱਲ ਕਹਿੰਦੇ ਨੇ ਉਹ ਫਲਾਣਾ ਬੰਦਾ ਚੰਗਾ ਨਹੀਂ, ਇਮਾਨਦਾਰ ਜਿਹੜਾ ਹੈ ਨਾ ਉਹਦੇ ਵੱਲ ਇਸ਼ਾਰਾ ਕਰਕੇ ਵੀ ਉਹ ਚੰਗਾ ਨਹੀਂ। ਹੁਣ ਕਨਸੈਪਟ ਵੇਖੋ, ਹੈ ਤੇ ਉਹ ਚੰਗਾ, ਪਰ ਕਿਹਾ ਜਾ ਰਿਹਾ ਉਹ ਚੰਗਾ ਨਹੀਂ। ਕਿਉਂ? ਕਿਉਂਕਿ ਬੇਈਮਾਨਾਂ ਵਾਸਤੇ ਚੰਗਾ ਨਹੀਂ। ਹੁਣ ਹੈ ਤੇ ਤ੍ਰਿਆ ਚਰਿੱਤਰ ਗੰਦਾ, ਮੰਦਾ, ਕੂੜਾ ਕਰਕਟ, ਪਰ ਜਿਹੜੇ ਕਹਿ ਰਹੇ ਨੇ ਉਹ ਚੰਗਾ ਹੈ, ਇਹਦਾ ਮਤਲਬ ਉਹਨਾਂ ਨੂੰ ਗੁਰੂ ਬਾਣੀ ਚੰਗੀ ਨਹੀਂ ਲੱਗਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੰਗੀ ਨਹੀਂ ਲੱਗਦੀ। ਇਸ ਕਰਕੇ ਕਿਹੜੀ ਗੱਲ ਕਿਸ ਸੰਦਰਭ ਕਿਸ ਕਨਸੈਪਟ ਵਿੱਚ ਕੀਤੀ ਜਾ ਰਹੀ ਹੈ, ਇਹਨੂੰ ਪੜ੍ਹਨਾ, ਵਾਚਣਾ, ਸੁਣਨਾ ਬੜਾ ਜ਼ਰੂਰੀ ਹੈ। ਐਵੇਂ ਨਾ ਰੌਲਾ ਪਾ ਲਿਆ ਕਰੋ ਵੀ ਆਹ ਵੇਖੋ ਜੀ ਆਹ ਗਲਤ ਬੋਲਦਾ ਹੈ, ਨਾਸਤਿਕ ਹੈ, ਫਲਾਣ ਹੈ। ਅਸੀਂ ਕਹਿੰਦੇ ਹਾਂ ਜੇ ਅਸੀਂ ਇਦਾਂ ਦੇ ਨਾਸਤਿਕ ਆ ਨਾ ਤੇ ਸਾਨੂੰ ਨਾਸਤਿਕ ਹੋਣ ਦੇ ਉੱਤੇ ਮਾਣ ਹੈ, ਕਿਉਂਕਿ ਸਾਡੀ ਆਸਥਾ ਤ੍ਰਿਆ ਚਰਿੱਤਰ ਦੇ ਉੱਤੇ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸਾਡੀ ਆਸਥਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।